ਪੂਰੇ ਪੰਜਾਬ ਹਰਿਆਣੇ ਦੇ ਵਿੱਚ ਇਸ ਵਾਰ PBW 826 ਸਭ ਤੋਂ ਵੱਡੇ ਰਕਬੇ ਦੇ ਵਿੱਚ ਜਿਹੜੀ ਲੱਗੀ ਹੋਈ ਹੈ ਇਸ ਸਾਲ, ਕਿਉਂਕਿ ਹਰ ਇੱਕ ਕਿਸਾਨ ਦੀ ਜਿਹੜੀ ਮੰਗ ਸੀ ਵੀ PBW 826 ਅਸੀਂ ਜਿਹੜਾ ਕਣਕ ਦਾ ਬੀਜ ਲਾਉਣਾ ਹੈ। ਪਿਛਲੇ ਸਾਲ ਕਿਸਾਨ ਦੇ ਖੇਤ ਦੇ ਵਿੱਚ ਟਰਾਇਲ ਦੇ ਤੌਰ ਤੇ ਜਿਹੜੀ ਇਹ ਕਿਸਮ ਲੱਗੀ ਹੋਈ ਸੀ। ਇਸ ਸਾਲ ਦਿੱਕਤ ਕੀ ਆਈ ਹੈ? ਜਿਵੇਂ PBW 826 ਦੇ ਵਿੱਚ ਜਿਵੇਂ ਲਾ ਲਓ ਵੀ ਜਿਹੜਾ ਛਿੱਟਾ ਹੈਗਾ, ਛਿੱਟਾ ਖਾਲੀ ਵੀ ਹੈ ਜਾਂ ਅੱਧੇ ਛਿੱਟੇ ਦੇ ਵਿੱਚ ਦਾਣੇ ਨੇ, ਅੱਧਾ ਛਿੱਟਾ ਚਿੱਟਾ ਹੋ ਚੁੱਕਿਆ। ਉਹਦਾ ਮੇਨ ਕਾਰਨ ਕੀ ਹੈ? ਕਿਹੜੀਆਂ ਕੀ ਵੈਰਾਈਟੀ ਦੇ ਵਿੱਚ ਕੋਈ ਗਲਤੀ ਹੈ ਜਾਂ ਕੋਈ ਆਪਣੇ ਦੇ ਵਿੱਚ ਗਲਤੀ ਹੈ? ਕਿਉਂਕਿ ਕਿਸਾਨ ਹਰਪ੍ਰੀਤ ਸਿੰਘ ਦੇ ਖੇਤ ਦੇ ਵਿੱਚ ਪਿਛਲੇ ਸਾਲ ਲੱਗੀ ਸੀ, ਇਸ ਸਾਲ ਵੀ ਜਿਹੜਾ ਕਾਫੀ ਰਕਬਾ ਲੱਗਿਆ ਤੇ ਕਿੰਨਾ ਕੁ ਬਾਈ ਦੇ ਜਿਹੜਾ ਕੇ ਰਿਹਾ, ਸਾਰੀ ਗੱਲਬਾਤ ਆਪਾਂ ਇਸ ਵੀਡੀਓ ਵਿੱਚ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਤੇ ਪਿੰਡ ਕੀ ਆਪਣਾ?
ਮੇਰਾ ਨਾਮ ਹੈਗਾ ਹਰਪ੍ਰੀਤ ਸਿੰਘ, ਪਿੰਡ ਕਮਾਲਪੁਰ, ਡਿਸਟ੍ਰਿਕਟ ਸੰਗਰੂਰ।
ਪਿਛਲੇ ਸਾਲ ਬਾਈ PBW 826 ਤੁਸੀਂ ਨੇ ਲਾਈ, ਇਸ ਸਾਲ ਸਭ ਤੋਂ ਜ਼ਿਆਦਾ ਜਿਹੜਾ ਕਰੇਜ਼ ਸੀਗਾ PBW 826 ਦਾ, ਤੇ ਸੋਨੂੰ ਕਿਸ ਤਰ੍ਹਾਂ ਰਹੀ ਪਿਛਲੇ ਸਾਲ ਵੈਰਾਈਟੀ ਇਹ?
ਬਈ ਪਿਛਲੇ ਸਾਲ ਇਹਨੇ ਬਹੁਤ ਸੋਹਣਾ ਝਾੜ ਦਿੱਤਾ ਸੀਗਾ ਤੇ ਇਹ ਵੈਰਾਈਟੀ ਦੀ ਇੱਕ ਖਾਸੀਅਤ ਆ ਇਹਦੀ ਜਿਹੜੀ ਹੈਡਿੰਗ ਸਟੇਜ ਆ, ਮੰਨ ਲਓ ਬੱਲੀ ਨਿਕਲਣ ਦਾ ਟਾਈਮ, ਜੇ ਆਪਾਂ ਇਹਨੂੰ ਥੋੜ੍ਹਾ ਜਿਹਾ ਲੇਟ ਵੀ ਕਰ ਦਈਏ ਤਾਂ ਇਹ ਟਾਈਮ 'ਤੇ ਬੱਲੀ ਕੱਢ ਜਾਂਦੀ ਹੈ।
ਅੱਛਾ ਜੀ।
ਜੇ ਆਪਾਂ ਇਹਨੂੰ ਜ਼ਿਆਦਾ ਅਗੇਤੀ ਅਕਤੂਬਰ ਦੇ ਵਿੱਚ ਇਹਦੀ ਬਿਜਾਈ ਕਰ ਦਈਏ ਤਾਂ ਇਹ ਜਿਵੇਂ ਐਤਕੀ ਕੋਰਾ ਜ਼ਿਆਦਾ ਪੈ ਗਿਆ, ਉਹਦੇ ਨਾਲ ਥੋੜ੍ਹੀ ਬੱਲੀ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ।
ਅੱਛਾ ਜੀ। ਹਾਂਜੀ। ਅੱਛਾ ਜੀ। ਤੇ ਕਹਿਣ ਦਾ ਭਾਵ ਵੀ ਜਿਹੜੀ ਇਹਦੀ ਬਿਜਾਈ ਕਰਨੀ ਹੈ, ਜੇ 15-20 ਨਵੰਬਰ ਤੱਕ ਆਪਾਂ ਕਰ ਲਈਏ, ਕੋਈ ਦਿੱਕਤ ਨਹੀਂ ਹੈਗੀ?
ਕਰ ਲਿਆ, ਕੋਈ ਦਿੱਕਤ ਨਹੀਂ।
ਵੀ ਇਹ ਆਪਣੇ ਕਿਸਾਨ ਭਰਾ ਜਦੋਂ ਬੀਜ ਵਗੈਰਾ ਕੀਤਾ, ਇਹਨੂੰ ਥੋੜ੍ਹੀ ਜਿਹੀ ਪਹਿਲਾਂ ਬੀਜ ਬੈਠੇ ਆ ਨਾ?
ਬਿਲਕੁਲ ਬਿਲਕੁਲ, ਇਹਦਾ ਅਸਲੀ ਟਾਈਮ 5 ਨਵੰਬਰ ਤੋਂ ਲੈ ਕੇ 15 ਨਵੰਬਰ ਤੱਕ ਆਪਾਂ ਬਿਲਕੁਲ ਵਧੀਆ ਢੰਗ ਨਾਲ ਬੀਜ ਸਕਦੇ ਹਾਂ।
ਠੀਕ ਹੈ। ਤੁਹਾਡੇ ਕੇਰ ਕਿੰਨਾ ਕੁ ਸੀ ਪਿਛਲੀ ਵਾਰ ਮਿਨੀਮਮ ਇਹਦਾ?
ਪਿਛਲੀ ਵਾਰ ਇਹਦਾ ਕੇਰ 27-28 ਕੁਆਂਟਲ ਦੇ ਵਿੱਚ ਇਹਦਾ ਕੇਰ ਹੈਗਾ ਸੀਗਾ ਜੀ।
ਅੱਛਾ ਜੀ।
ਹਾਂਜੀ।
ਜਿਵੇਂ ਲਾ ਲਓ ਬਾਈ, ਇਹ ਭਾਰਤ ਤੋਂ ਕੰਨਿਆ ਕੁਮਾਰੀ ਤੱਕ ਇੱਕ ਪਹਿਲੀ ਵੈਰਾਈਟੀ ਜਿਹੜੀ ਰਿਲੀਜ਼ਡ ਕੀਤੀ ਗਈ ਆ ਵੀ ਜਿਹਨੂੰ ਆਪਾਂ ਜੇ ਆਪਾਂ ਲਾ ਸਕਦੇ ਹਾਂ ਤਾਂ ਇਸ ਵੈਰਾਈਟੀ ਦੇ ਵਿੱਚ ਵੀ ਕਹਿਣ ਦਾ ਭਾਵ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਜਿਹੜੀ ਮਰਜ਼ੀ ਜ਼ਮੀਨ ਦੇ ਵਿੱਚ ਆਪਾਂ ਇਹਨੂੰ ਲਾ ਲਓ, ਦੂਸਰੀ ਗੱਲ ਬਈ, ਜਿੱਥੇ ਹੁਣ ਬੱਲੀਆਂ ਖਾਲੀ ਨੇ, ਅੱਧੀ ਬੱਲੀ ਚਿੱਟੀ ਹੈ, ਅੱਧੀ ਬੱਲੀ ਦੇ ਵਿੱਚ ਦਾਣੇ ਹੈ, ਪ੍ਰੋਬਲਮ ਆ ਰਹੀ ਹੈ ਮੱਕੀ ਦੇ ਵਿੱਚ ਵੀ ਜਿਹੜਾ ਦਾਣੇ ਦਾ ਦੁੱਧ ਦਾ ਸਟੇਜ ਹੈ ਨਹੀਂ, ਉਹ ਕੋਰੇ ਦੀ ਮਾਰ ਪਈ ਹੈ।
ਹੂੰ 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 ਲਾ ਸਕਦੇ ਹਾਂ। ਹੂੰ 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 ਹੂੰ
ਕਿ ਕਾਰਨ ਕੀ ਹੈ ਵੀ ਜ਼ਿਆਦਾ ਪਹਿਲਾਂ ਬੀਜ ਬੈਠੇ ਜਾਂ ਕੋਈ ਇਹਦੇ ਉੱਪਰ NPK ਵਗੈਰਾ ਨਹੀਂ ਕੀਤਾ ਗਿਆ?
ਬਈ ਦੇਖੋ, ਆਪਣੇ ਇਹ ਬਿਜਾਈ 10 ਨਵੰਬਰ ਦੀ ਬਿਜਾਈ ਆ, ਤੁਸੀਂ ਮੈਨੂੰ ਇੱਕ ਵੀ ਬੱਲੀ ਭਾਲ ਕੇ ਲਿਆ ਦਿਓ ਵੀ ਜਿਹੜੀ ਖਾਲੀ ਆ, ਕੋਈ ਵੀ ਐਵੇਂ ਦੀ ਬੱਲੀ ਨਹੀਂ ਹੋਣੀ।
ਠੀਕ ਹੈ ਜੀ।
ਅਤੇ ਸਾਰੀਆਂ ਬੱਲੀਆਂ ਦੇ ਵਿੱਚ ਦਾਣੇ ਨੇ ਅਤੇ ਸਾਰੀਆਂ ਭਰੀਆਂ ਹੋਈਆਂ ਬੱਲੀਆਂ ਨੇ। ਉਹੀ ਆਪਾਂ ਗੱਲ ਕਹਿ ਸਕਦੇ ਹਾਂ ਵੀ ਜਿਹੜੀ ਆਪਾਂ 20-25 ਅਕਤੂਬਰ ਨੂੰ ਬਿਜਾਈ ਕਰ ਲੈਂਦੇ ਹਾਂ, ਉਹਦੇ ਨਾਲ ਕੋਰੇ ਦਾ ਉਹ ਪਹਿਲਾਂ ਵੀ ਹੁੰਦਾ ਸੀਗਾ, ਵਿੱਚ ਬੱਲੀਆਂ ਦਾਣੇ ਕਈ ਵਾਰ ਖਾਲੀ ਰਹਿੰਦਾ ਸੀਗਾ।
ਹਾਂਜੀ ਹਾਂਜੀ।
ਅਤੇ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ, ਉਹ ਗੱਲ ਜ਼ਿਆਦਾ ਆਪਾਂ ਹੋ ਜਾਂਦੀ ਆ ਅਤੇ ਜ਼ਿਆਦਾ ਮੇਨ ਸਟਰੀਮ 'ਚ ਆ ਜਾਂਦੀ ਆ ਗੱਲ ਵੀ ਬੱਲੀਆਂ ਦੇ ਵਿੱਚ ਦਾਣੇ ਘੱਟ ਨੇ ਤੇ ਉਹੀ ਕਾਰਨ ਆ ਵੀ ਜਿਹੜਾ ਆਪਣਾ ਕੋਰਾ ਪੈ ਗਿਆ, ਲੇਟ ਹਰਬੀਸਾਈਡ ਕਰਦੇ ਆ ਤੇ 2,4-D ਆਪਾਂ ਲੇਟ ਕਰ ਦਿੰਦੇ ਆ, ਉਹਦੇ ਕਰਕੇ ਬੱਲੀਆਂ ਦੇ ਵਿੱਚ ਦਾਣੇ ਘੱਟ ਪੈਂਦੇ ਨੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਅੱਛਾ ਜੀ। ਅੱਛਾ ਜੀ, ਤੁਸੀਂ ਇਹਦੇ ਉੱਪਰ NPK ਕਿਹੜਾ ਕੀਤਾ ਤੇ ਫੰਗੀਸਾਈਡ ਕੋਈ ਕਰਿਆ ਕਿ ਨਾ?
ਨਹੀਂ, ਹੁਣ ਤੱਕ ਇਹਦੇ ਉੱਤੇ ਕੋਈ ਫੰਗੀਸਾਈਡ ਨਹੀਂ ਹੋਇਆ ਜੀ। ਤੇ ਇਹਦੇ ਵਿੱਚ ਆਪਾਂ ਨੇ ਮੈਗਨੀਜ਼ ਤੇ ਜ਼ਿੰਕ ਤੇ ਜਿਹੜਾ ਜਦੋਂ ਝੰਡਾ ਪੱਤਾ ਨਿਕਲਦਾ ਉਦੋਂ 5234 ਦੀ ਸਪਰੇਅ ਇੱਕ ਹੋਈ ਹੋਈ ਆ, ਹੋਰ ਇਹਦੇ ਉੱਤੇ ਕੋਈ ਸਪਰੇਅ ਨਹੀਂ ਹੋਈ।
ਅੱਛਾ ਜੀ। ਅੱਛਾ ਜੀ, ਠੀਕ ਹੈ।
ਹਾਂਜੀ। ਹਾਂਜੀ।
ਤੇ ਬਈ ਬੀਜ ਘੱਟੋ ਘੱਟ ਕਿੰਨਾ ਕੁ ਪਾਉਣਾ ਜ਼ਰੂਰੀ ਹੈ ਇਹਦਾ?
ਬੀਜ ਆਪਾਂ ਨੇ ਵੀਰੇ 35, ਕੋਈ ਵੀ ਵੈਰਾਈਟੀ ਆਪਾਂ 35 ਤੋਂ 40 ਦੇ ਵਿੱਚ ਵਿੱਚ ਬੀਜ ਪਾਉਂਦੇ ਹਾਂ, ਜ਼ਿਆਦਾ ਬੀਜ ਨਹੀਂ ਪਾਉਂਦੇ।
ਅੱਛਾ ਜੀ, ਠੀਕ ਹੈ।
ਹਾਂਜੀ।
ਕਿਸਾਨ ਭਰਾਵੋ, ਕਿਉਂਕਿ ਬੜੇ ਕਿਸਾਨ ਵੀਰਾਂ ਦੇ ਫੋਨ ਤੇ ਮੈਸੇਜ ਵੀ ਆਏ ਵੀ ਸਾਡੇ PBW 826 ਲੱਗੀ ਹੈ, ਉਹਦੇ ਵਿੱਚ ਸਾਨੂੰ ਦਿੱਕਤ ਮਿਲ ਗਈ ਵੀ ਜਿਹੜੀ ਬੱਲੀ ਦੇ ਵਿੱਚ ਦਾਣੇ ਦੀ ਪ੍ਰੋਬਲਮ ਹੈ, ਵੀ ਦਾਣਾ ਬੱਲੀ ਦੇ ਵਿੱਚ ਲੱਗਦਾ ਵੀ ਪੈਣਾ ਨਹੀਂ ਜਦੋਂ ਬੱਲੀ ਚਾਨਣ ਦੇ ਵੱਲ ਕਰਕੇ ਦੇਖਦੇ ਆ। ਹੁਣ ਕੋਈ ਕੁਛ ਰੈਕਮੈਂਡੇਸ਼ਨ ਕਰੀ ਜਾਂਦਾ ਵੀ ਆਹ ਕਰ ਲਓ, ਕੋਈ ਕੁਛ ਰੈਕਮੈਂਡੇਸ਼ਨ ਕਰੀ ਜਾਂਦਾ ਵੀ ਆਹ ਚੀਜ਼ ਤੁਸੀਂ ਕਰ ਲਓ, ਕਿਉਂਕਿ ਵੈਰਾਈਟੀ ਵੀਰੇ ਇਹ 145 ਤੋਂ 48 ਕੁ ਦਿਨ ਦੀ ਹੈ, ਬੌਨੇ ਕੱਦ ਦੀ ਵੈਰਾਈਟੀ ਹੈ।
ਬਿਲਕੁਲ ਬਿਲਕੁਲ। ਹੂੰ ਹੂੰ।
ਆਮ ਜੇ ਹੁਣ DBW ਨੇ 155 56 ਦਿਨਾਂ ਦੇ ਲੈਂਦੀਆਂ ਨੇ, ਉਹਨਾਂ ਦੇ ਬਰੋਬਰ ਆਪਾਂ ਬੀਜ ਕੇ ਇਹਦਾ ਜਿਹੜਾ ਨਿਸਾਰਾ ਗਾ ਉਹ ਕੋਰੇ ਦੇ ਟਾਈਮ ਦੇ ਵਿੱਚ, ਕਹਿਣ ਦਾ ਭਾਵ ਵੀ ਮਾੜੇ ਮੌਸਮ ਵਿੱਚ ਜਿਹੜਾ ਇਹਦਾ ਨਿਸਾਰਾ ਹੁੰਦਾ। ਜੇ ਆਪਾਂ 15-20 ਨਵੰਬਰ ਤੱਕ ਇਹਦੀ ਬਿਜਾਈ ਕਰਦੇ ਹਾਂ ਤਾਂ ਅੱਜ ਕੱਲ੍ਹ ਆ ਕੇ ਜਿਹੜੀ ਪ੍ਰੋਪਰ ਇਹ ਨਿਸਰ ਜਾਂਦੀ ਹੈ, ਕੋਈ ਨਿਸਰਨ ਦੀ ਪ੍ਰੋਬਲਮ ਨਹੀਂ, ਕਿਉਂਕਿ ਇਹ ਚੰਗੇ ਮੌਸਮ ਦੇ ਵਿੱਚ ਆਪਦਾ ਜਿਹੜਾ ਨਿਸਾਰਾ ਲੈਂਦੀ ਹੈ ਅਤੇ ਜਿਹੜਾ ਵਧੀਆ ਕੇਅਰ ਲੈਂਦੀ ਹੈ।
ਹਾਂਜੀ। ਨਿਸਰ ਹੂੰ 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 ਹੂੰ
ਪਿਛਲੇ ਸਾਲ ਦੀਆਂ ਵੀ ਬਾਈ ਦੀਆਂ ਵੀਡੀਓ ਤੁਸੀਂ ਮੇਰੇ Agriculture Service Punjabi ਫੇਸਬੁੱਕ ਤੇ YouTube channel ਦੇ ਉੱਪਰ ਵੀਡੀਓ ਪਈਆਂ ਨੇ, ਵੱਢਣ ਵੇਲੇ ਦੀਆਂ ਵੀ ਅਤੇ ਨਿਸਾਰੇ ਟਾਈਮ ਵੀ, ਕਿਉਂਕਿ ਇਸੇ ਵਾਣ ਦੇ ਵਿੱਚ ਹੀ ਬਾਈ ਦੇ ਖੇਤ ਦੇ ਵਿੱਚ ਇਹ ਪਲਾਟ ਦੇ ਵਿੱਚ 26 ਲੱਗੀ ਹੋਈ ਸੀ PBW 826, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ।
ਹੂੰ।
ਅੱਜ ਇਹ ਵੀਡੀਓ ਪਾਉਣ ਦਾ ਮਕਸਦ ਇਹੀ ਹੈ ਕਿਉਂਕਿ PBW 826 ਹਰ ਇੱਕ ਕਿਸਾਨ ਦੇ ਖੇਤ ਦੇ ਵਿੱਚ ਲੱਗੀ ਹੋਈ ਹੈ, ਦੱਸਣ ਦੀ ਕੋਈ ਲੋੜ ਨਹੀਂ ਹੈਗੀ। ਪਰ ਵੀਡੀਓ ਪਾਉਣਾ ਮਕਸਦ ਇਹੀ ਹੁੰਦਾ ਜਦੋਂ ਕੋਈ ਵੈਰਾਈਟੀ ਲੱਗਦੀ ਹੈ, ਉਸ ਵੈਰਾਈਟੀ ਵਿੱਚ ਜਦੋਂ ਕੋਈ ਪ੍ਰੋਬਲਮ ਆ ਜਾਂਦੀ ਹੈ, ਫਿਰ ਜਿਹੜੇ ਕਿਸਾਨ ਨੇ ਪਹਿਲੇ ਸਾਲਾਂ ਦੇ ਵਿੱਚ ਲਾਈ ਹੁੰਦੀ ਹੈ ਉਹਨਾਂ ਦੇ ਨਾਲ ਗੱਲਬਾਤ ਕਰਨੀ ਬਣਦੀ ਹੈ। ਹੋਰ ਕੀ ਸੁਝਾਅ ਦੇਣਾ ਚਾਹੁੰਦੇ ਹੋ ਕਿਸਾਨਾਂ ਨੂੰ ਇਹਦੇ ਬਾਰੇ?
ਬਈ ਆਪਾਂ ਇਹ ਜਿਹੜੀ ਵੈਰਾਈਟੀ ਆ, ਇਹ ਜਿਹੜਾ ਇਹਦਾ ਫਲਾਵਰਿੰਗ ਟਾਈਮ ਆ ਉਹ ਥੋੜ੍ਹਾ ਜਿਹਾ ਪਹਿਲਾਂ, ਇਹਨੂੰ ਆਪਾਂ ਬੀਜੋ 5 ਨਵੰਬਰ ਤੋਂ ਲੈ ਕੇ 15-20 ਨਵੰਬਰ ਤੱਕ ਆਪਾਂ ਇਹਦੀ ਬਿਜਾਈ ਕਰ ਸਕਦੇ ਹਾਂ। ਬਾਕੀ ਜਿਹੜਾ ਦਾਣੇ ਨਾ ਪੈਣ ਦੀ ਗੱਲ ਆ, ਉਹ ਕਿਤੇ ਅਗਲੇ ਨੇ 20 ਅਕਤੂਬਰ ਨੂੰ ਜਾਂ ਉਹ ਹਰੇਕ ਵੈਰਾਈਟੀ ਦੇ ਵਿੱਚ ਤਕਰੀਬਨ ਹੁੰਦਾ ਵੀ ਅਗਲੇ ਨੇ 20 ਅਕਤੂਬਰ ਨੂੰ ਬੀਜਤੀ, 15 ਅਕਤੂਬਰ ਨੂੰ ਬੀਜਤੀ, ਉਹ ਬਿਜਾਈ ਅਗਲਾ ਪਹਿਲਾਂ ਕਰ ਲੈਂਦਾ।
ਹਾਂਜੀ,
ਫਿਰ ਜਿਹੜੀ ਇਸ ਵਾਰ ਲੇਟ ਠੰਡ ਪਈ ਹੈ ਜਾਂ ਕੋਰਾ ਪਿਆ, ਉਹਦੇ ਨਾਲ ਉਹਦਾ ਕਾਫੀ ਪ੍ਰਭਾਵਿਤ ਹੋਇਆ। ਇਹਦੇ ਵਿੱਚ ਤੁਸੀਂ ਇੱਕ ਵੀ ਬੱਲੀ ਦੇ ਵਿੱਚ ਜਿਹੜੀ ਥੋਥੀ ਰਹਿ ਗਈ ਹੋਵੇ, ਇੱਕ ਵੀ ਬੱਲੀ ਨਹੀਂ ਹੋਊਗੀ। ਇਹਦੀ 10 ਨਵੰਬਰ ਨੂੰ ਬਿਜਾਈ ਹੋਈ ਹੋਈ ਹੈ।
ਠੀਕ ਹੈ ਜੀ।
ਆਪਾਂ ਬਿਜਾਈ ਟਾਈਮ 'ਤੇ ਕਰੋ।
ਠੀਕ ਹੈ।
ਵਿਗਿਆਨੀਆਂ ਦੀ ਮਿਹਨਤ ਦੇ ਨਾਲ 4 ਸਾਲਾਂ ਬਾਅਦ ਵੈਰਾਈਟੀ ਰਿਲੀਜ਼ ਹੁੰਦੀ ਹੈ। ਪਹਿਲਾਂ ਉਹ ਪਾਈਪ ਲਾਈਨ ਦੇ ਵਿੱਚ ਉਹ ਆਪ ਲਾ ਕੇ ਦੇਖਦੇ ਨੇ ਅਤੇ ਇੰਨੀ ਮਿਹਨਤ ਦੇ ਨਾਲ ਫਿਰ ਉਹ ਵੈਰਾਈਟੀ ਰਿਲੀਜ਼ ਕਰਦੇ ਨੇ ਅਤੇ ਆਪਾਂ ਟਾਈਮ 'ਤੇ ਬਿਜਾਈ ਕਰੀਏ ਇਹਦੀ।
ਹਾਂਜੀ ਹਾਂਜੀ। ਠੀਕ ਹੈ, ਸ਼ੁਕਰੀਆ ਬਾਈ।
ਠੀਕ ਹੈ, ਧੰਨਵਾਦ।